ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਕਹਾਣੀ ਵਿੱਚ। ਰਾਜਵੀਰ ਆਪਣੇ ਪੇਕਿਆਂ ਤੋਂ ਵਾਪਸ ਆਈ ਤਾਂ ਆਪਣੇ ਕਮਰੇ ਵਿੱਚੋਂ ਚੀਜ਼ਾਂ ਗਾਇਬ ਵੇਖ ਕੇ ਉਹਦਾ ਸਿਰ ਚਕਰਾ ਗਿਆ। ਜਦੋਂ ਉਹਨੇ ਆਪਣੀ ਸੱਸ ਕੋਲ ਜਾ ਕੇ ਕਿਹਾ ਕਿ ਮੇਰਾ ਸਮਾਨ ਕਿੱਥੇ ਆ, ਤਾਂ ਸੱਸ ਬੋਲੀ, ਉਹ ਤਾਂ ਅਸੀਂ ਕੋਮਲ ਦੇ ਸਹੁਰੇ ਭੇਜ ਦਿੱਤਾ ਆ। ਤਾਂ ਇਹ ਸੁਣ ਕੇ ਤਾਂ ਰਾਜਵੀਰ ਦੇ ਤਨ ਬਦਨ ਵਿੱਚ ਅੱਗ ਹੀ ਲੱਗ ਗਈ। ਤੁਹਾਡੀ ਹਿੰਮਤ ਕਿਵੇਂ ਹੋਈ ਮੇਰਾ ਸਮਾਨ ਕੋਮਲ ਦੇ ਸਹੁਰੇ ਭੇਜਣ ਦੀ? ਤਾਂ ਸੱਸ ਨੇ ਗੁੱਸੇ ਨਾਲ ਕਿਹਾ, ਹੋਰ ਦਾਜ ਦਾ ਖਰਚਾ ਕੌਣ ਕਰਦਾ? ਤਾਂ ਰਾਜਵੀਰ ਕੋਲੋਂ ਰਿਹਾ ਨਹੀਂ ਗਿਆ। ਉਹਨੇ ਉੱਚੀ ਆਵਾਜ਼ ਵਿੱਚ ਕਿਹਾ, ਕੁੜੀ ਤੁਹਾਡੀ ਆ ਤਾਂ ਖਰਚਾ ਵੀ ਤੁਸੀਂ ਹੀ ਕਰੋਗੇ। ਇੰਨਾ ਹੀ ਦਾਜ ਦੇਣ ਦਾ ਸ਼ੌਂਕ ਆ ਤਾਂ ਖੁਦ ਖਰੀਦ ਲੈਣਾ ਸੀ। ਮੇਰੇ ਬੈੱਡ, ਡਰੈਸਿੰਗ ਟੇਬਲ ਤੇ ਹੋਰ ਵੀ ਜੋ ਕੁਝ ਸੀ ਮੇਰੇ ਕਮਰੇ ਵਿੱਚ, ਮੈਨੂੰ ਸਾਰਾ ਕੁਝ ਵਾਪਸ ਚਾਹੀਦਾ ਆ, ਨਹੀਂ ਤਾਂ ਮੈਂ ਪੁਲਿਸ ਕੋਲ ਜਾਊਂਗੀ। ਤਾਂ ਸੱਸ ਉੱਚੀ ਬੋਲੀ, ਅੱਛਾ ਥਾਣੇ ਜਾਏਂਗੀ, ਹੁਣੇ ਦੱਸਦੀ ਆ ਤੈਨੂੰ। ਉਹਨਾਂ ਨੇ ਜਿਵੇਂ ਹੀ ਰਾਜਵੀਰ ਦੇ ਵਾਲ ਫੜੇ ਤਾਂ ਛੱਤ ਤੋਂ ਭੱਜ ਕੇ ਆਉਂਦੀ ਹੋਈ ਨਨਾਣ ਕੋਮਲ ਨੇ ਇਹੋ ਜਿਹਾ ਕੁਝ ਕਿਹਾ ਜਿਹਨੂੰ ਸੁਣ ਕੇ ਸੱਸ ਦੇ ਹੋਸ਼ ਉੱਡ ਗਏ ਤੇ ਘਰ 'ਚ ਹਫੜਾ ਦਫੜੀ ਮਚ ਗਈ। ਰਾਜਵੀਰ ਖੜੀ ਵੇਖਦੀ ਰਹੀ। ਲਵਪ੍ਰੀਤ, ਹੁਣ ਤਾਂ ਬਸ ਕੋਮਲ ਦਾ ਵਿਆਹ ਹੋ ਜਾਵੇ ਤਾਂ ਮੈਨੂੰ ਚੈਨ ਆ ਜਾਵੇ, ਨਿੰਦਰ ਕੌਰ ਨੇ ਆਪਣੇ ਮੁੰਡੇ ਲਵਪ੍ਰੀਤ ਨੂੰ ਕਿਹਾ। ਤਾਂ ਲਵਪ੍ਰੀਤ ਨੇ ਕਿਹਾ, ਮਾਂ ਰਾਜਵੀਰ ਦਾ ਛੇਵਾਂ ਮਹੀਨਾ ਚੱਲ ਰਿਹਾ ਆ, ਖਰਚੇ ਤਾਂ ਹੋਰ ਵੀ ਆ, ਸਾਰੇ ਇਕੱਠੇ ਕਿਵੇਂ ਕਰੂੰਗਾ ਮੈਂ? ਹੋ ਸਕੇ ਤਾਂ ਕੋਮਲ ਦੇ ਸਹੁਰਿਆਂ ਨੂੰ ਕਹਿ ਕੇ ਵਿਆਹ ਨੂੰ ਥੋੜਾ ਅੱਗੇ ਕਰਵਾ ਲਓ, ਗੱਲ ਤਾਂ ਕਰਕੇ ਵੇਖੋ। ਤਾਂ ਨਿੰਦਰ ਕੌਰ ਇਹ ਸੁਣ ਕੇ ਨਾਰਾਜ਼ ਹੋ ਗਈ। ਬੜੀ ਮੁਸ਼ਕਲ ਨਾਲ ਤਾਂ ਇੰਨਾ ਵਧੀਆ ਰਿਸ਼ਤਾ ਹੋਇਆ ਸੀ, ਸਾਰਾ ਕੁਝ ਤੈਅ ਹੋ ਗਿਆ ਆ, ਤਾਂ ਹੁਣ ਤੈਨੂੰ ਤਕਲੀਫ ਹੋ ਰਹੀ ਆ। ਕੀ ਤੇਰੀ ਘਰਵਾਲੀ ਨੇ ਵੀ ਹੁਣੇ ਹੀ ਬੱਚਾ ਜੰਮਣਾ ਸੀ? ਤਾਂ ਲਵਪ੍ਰੀਤ ਹੈਰਾਨ ਹੁੰਦੇ ਹੋਏ ਬੋਲਿਆ, ਮੰਮੀ ਇਹ ਕਿਹੋ ਜਿਹੀਆਂ ਗੱਲਾਂ ਕਰਦੀ ਆ? ਇਹ ਸਾਰਾ ਕੁਝ ਆਪਣੇ ਹੱਥ ਵਿੱਚ ਤਾਂ ਨਹੀਂ ਹੁੰਦਾ। ਬੱਚਾ ਢਿੱਡ ਵਿੱਚ ਆ ਤਾਂ ਕਿੱਥੇ ਲੈ ਕੇ ਜਾਊਗੀ ਉਹ? ਉਦੋਂ ਹੀ ਉੱਥੇ ਕੋਮਲ ਆ ਕੇ ਬਹਿ ਗਈ ਤੇ ਬੋਲੀ, ਵੀਰੇ ਜਦੋਂ ਭਾਬੀ ਨੂੰ ਪਤਾ ਸੀ ਕਿ ਇਸੇ ਮਹੀਨੇ ਵਿਆਹ ਆ ਤਾਂ ਉਹਨਾਂ ਨੂੰ ਆਪਣਾ ਅਬੋਰਸ਼ਨ ਕਰਵਾ ਲੈਣਾ ਚਾਹੀਦਾ ਸੀ ਨਾ। ਵਿਆਹ ਦੀ ਗੱਲ ਤਾਂ ਕਦੋਂ ਦੀ ਚੱਲਦੀ ਸੀ। ਰਸੋਈ 'ਚ ਕੰਮ ਕਰਦੀ ਰਾਜਵੀਰ ਨੇ ਇਹ ਗੱਲਾਂ ਸੁਣ ਲਈਆਂ ਤੇ ਉਹ ਸੁੰਨ ਜਿਹੀ ਰਹਿ ਗਈ। ਉਹ ਤੁਰੰਤ ਬਾਹਰ ਆਈ ਤੇ ਬੋਲੀ, ਮੰਮੀ ਜੀ ਤੁਸੀਂ ਕੋਮਲ ਨੂੰ ਮਨਾ ਕਿਉਂ ਨਹੀਂ ਕਰਦੇ? ਇਹ ਕਿਹੋ ਜਿਹੀਆਂ ਗੱਲਾਂ ਕਰਦੀ ਆ? ਜੇ ਇਹਦੇ ਵਿਆਹ ਤੋਂ ਬਾਅਦ ਇਹਦੇ ਸਹੁਰੇ ਇਹੋ ਜਿਹਾ ਕੁਝ ਹੋਣ ਲੱਗਾ ਤਾਂ ਕੀ ਇਹ ਅਬੋਰਸ਼ਨ ਕਰਵਾਊਗੀ? ਇਹ ਸੁਣ ਕੇ ਨਿੰਦਰ ਕੌਰ ਗੁੱਸੇ ਨਾਲ ਉੱਠੀ ਤੇ ਰਾਜਵੀਰ ਦੀ ਗੱਲ੍ਹ ਤੇ ਜ਼ੋਰ ਨਾਲ ਥੱਪੜ ਮਾਰ ਕੇ ਬੋਲੀ, ਕਿਹੋ ਜਿਹੀ ਬਹੂ ਆ ਤੂੰ? ਇਹ ਕਹਿੰਦੇ ਹੋਏ ਤੇਰੀ ਜ਼ੁਬਾਨ ਕੰਬੀ ਨਹੀਂ ਆ? ਤਾਂ ਲਵਪ੍ਰੀਤ ਨੇ ਗੁੱਸੇ ਨਾਲ ਆਪਣੀ ਮਾਂ ਨੂੰ ਕਿਹਾ, ਮਾਂ ਮੈਂ ਤੁਹਾਨੂੰ ਕਹਿ ਦਿੱਤਾ ਆ ਨਾ ਕਿ ਮੈਂ ਇਕੱਠਾ ਇੰਨਾ ਖਰਚਾ ਨਹੀਂ ਕਰ ਸਕਦਾ। ਤਿੰਨ ਮਹੀਨਿਆਂ ਬਾਅਦ ਕੋਮਲ ਦਾ ਵਿਆਹ ਆ, ਤੇ ਉਦੋਂ ਹੀ ਰਾਜਵੀਰ ਦੀ ਡਿਲੀਵਰੀ ਦਾ ਵੀ ਟਾਈਮ ਹੋ ਜਾਊਗਾ, ਤਾਂ ਇਹ ਸਾਰਾ ਕੁਝ ਇਕੱਠਾ ਕਿਵੇਂ ਹੋਵੇਗਾ? ਨਿੰਦਰ ਕੌਰ ਨੇ ਤੁਰੰਤ ਗੁੱਸੇ ਨਾਲ ਕਿਹਾ ਕਿ ਇਹਨੂੰ ਇਹਦੇ ਪੇਕੇ ਭੇਜ ਦੇ। ਇਹ ਗੱਲ ਸੁਣਦਿਆਂ ਹੀ ਕੋਮਲ ਚਿੜ ਗਈ ਤੇ ਬੋਲੀ, ਮੰਮੀ ਕਿਹੋ ਜਿਹੀਆਂ ਗੱਲਾਂ ਕਰਦੀ ਆਂ ਤੂੰ? ਮੈਂ ਆਪਣੀ ਵਿਆਹ ਦੀ ਤਿਆਰੀ ਵੀ ਕਰਨੀ ਆ, ਭਾਬੀ ਨੂੰ ਪੇਕੇ ਭੇਜ ਕੇ ਹੋਰ ਤਕਲੀਫ ਕਿਉਂ ਵਧਾਉਂਦੀ ਆ? ਇਹ ਚਲੀ ਗਈ ਤਾਂ ਘਰ ਦੇ ਕੰਮ ਕੌਣ ਕਰੂਗਾ? ਮੇਰੇ ਕੋਲੋਂ ਤਾਂ ਕੋਈ ਉਮੀਦ ਨਾ ਕਰੀਂ। ਲਵਪ੍ਰੀਤ ਨੇ ਜ਼ੋਰ ਨਾਲ ਚਿੱਲਾ ਕੇ ਕਿਹਾ, ਮੰਮੀ ਤੂੰ ਆਪ ਵੀ ਬੇਤੁਕੀਆਂ ਗੱਲਾਂ ਕਰਦੀ ਆ ਤੇ ਇਹ ਕੁੜੀ ਵੀ ਇਹੋ ਜਿਹੀਆਂ ਹੀ ਗੱਲਾਂ ਕਰਦੀ ਆ। ਮੈਂ ਕੁਝ ਨਹੀਂ ਸੁਣਨਾ, ਤੂੰ ਚੁੱਪਚਾਪ ਮੁੰਡੇ ਵਾਲਿਆਂ ਨਾਲ ਗੱਲ ਕਰ ਲੈ ਤੇ ਵਿਆਹ ਨੂੰ ਦੋ ਮਹੀਨੇ ਅੱਗੇ ਵਧਾ ਲੈ। ਤਾਂ ਕੋਮਲ ਤੁਰੰਤ ਰੋਣ ਲੱਗੀ ਤੇ ਬੋਲੀ, ਵੀਰ ਨੂੰ ਤਾਂ ਬਸ ਆਪਣੀ ਘਰਵਾਲੀ ਦੀ ਫਿਕਰ ਆ, ਭੈਣ ਨਾਲ ਤਾਂ ਕੋਈ ਲੈਣਾ ਦੇਣਾ ਹੀ ਨਹੀਂ ਹੈ ਇਹਨੂੰ। ਨਿੰਦਰ ਕੌਰ ਫਿਰ ਲਵਪ੍ਰੀਤ ਨੂੰ ਕਹਿਣ ਲੱਗੀ ਕਿ ਲਵਪ੍ਰੀਤ, ਕੰਨ ਖੋਲ ਕੇ ਸੁਣ ਲਾ, ਮੈਂ ਇਹੋ ਜਿਹਾ ਕੁਝ ਨਹੀਂ ਕਰੂੰਗੀ। ਜੇ ਇਹ ਰਿਸ਼ਤਾ ਟੁੱਟ ਗਿਆ ਨਾ ਤਾਂ ਕੀ ਹੋਊਗਾ? ਜਾਂ ਤਾਂ ਆਪਣੀ ਮਹਾਰਾਣੀ ਦਾ ਅਬੋਰਸ਼ਨ ਕਰਵਾ ਲਾ ਜਾਂ ਫਿਰ ਜਿਵੇਂ ਮਰਜ਼ੀ ਇੰਤਜ਼ਾਮ ਕਰ। ਤਾਂ ਲਵਪ੍ਰੀਤ ਗੁੱਸੇ ਨਾਲ ਉੱਥੋਂ ਚਲਾ ਗਿਆ। ਤਾਂ ਉੱਥੇ ਖੜੀ ਰਾਜਵੀਰ ਨੂੰ ਵੇਖ ਕੇ ਨਿੰਦਰ ਕੌਰ ਨੇ ਕਿਹਾ, ਇਹ ਸਾਰਾ ਕੁਝ ਤੇਰੀ ਵਜ੍ਹਾ ਨਾਲ ਹੀ ਹੋ ਰਿਹਾ ਆ। ਰਿਸ਼ਤੇ ਦੀ ਗੱਲ ਤਾਂ ਪਹਿਲਾਂ ਹੀ ਚੱਲ ਰਹੀ ਸੀ, ਪਰ ਫਿਰ ਵੀ ਤੂੰ ਢਿੱਡ ਲੈ ਕੇ ਬਹਿ ਗਈ ਆ। ਲਵਪ੍ਰੀਤ ਤੇ ਇੰਨੀ ਵੱਡੀ ਜ਼ਿੰਮੇਵਾਰੀ ਆ ਪਈ ਆ ਤੇ ਉਹ ਵਿਚਾਰਾ ਹੁਣ ਘਬਰਾ ਗਿਆ ਆ। ਰਾਜਵੀਰ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਤੇ ਉਹ ਬੋਲੀ, ਮੰਮੀ ਜੀ ਤੁਸੀਂ ਮੇਰੇ ਤੇ ਇਲਜ਼ਾਮ ਕਿਉਂ ਲਾ ਰਹੇ ਹੋ? ਇਹ ਸਾਰਾ ਕੁਝ ਆਪਣੇ ਹੱਥ ਵਿੱਚ ਤਾਂ ਨਹੀਂ ਹੁੰਦਾ। ਨਿੰਦਰ ਕੌਰ ਤੁਰੰਤ ਉਹਦੇ ਤੇ ਚਿੱਲਾਉਂਦੇ ਹੋਏ ਬੋਲੀ, ਹੁਣ ਇੱਕ ਹੀ ਕੰਮ ਹੋ ਸਕਦਾ ਆ ਕਿ ਤੂੰ ਆਪਣੇ ਪਿਓ ਨੂੰ ਇੰਤਜ਼ਾਮ ਕਰਨ ਲਈ ਕਹਿ ਦੇ। ਤੇਰਾ ਪਿਓ ਤੇਰੀ ਕੱਲੀ ਨਨਾਣ ਲਈ ਇੰਨਾ ਤਾਂ ਕਰ ਹੀ ਸਕਦਾ ਆ ਨਾ। ਤਾਂ ਰਾਜਵੀਰ ਦੀਆਂ ਅੱਖਾਂ ਇਹ ਸੁਣ ਕੇ ਅੱਡੀਆਂ ਹੀ ਰਹਿ ਗਈਆਂ ਤੇ ਉਹ ਉਦੋਂ ਹੀ ਬੋਲੀ, ਮੰਮੀ ਜੀ ਤੁਸੀਂ ਇਹ ਕੀ ਕਹਿ ਰਹੇ ਹੋ? ਕੋਮਲ ਦੇ ਵਿਆਹ ਦੀ ਜ਼ਿੰਮੇਵਾਰੀ ਤੁਹਾਡੀ ਆ, ਉਹਨਾਂ ਦੀ ਨਹੀਂ। ਤੇ ਫਿਰ ਉਹ ਪਹਿਲਾਂ ਹੀ ਸਾਰੇ ਪੈਸੇ ਮੇਰੇ ਵਿਆਹ ਤੇ ਲਾ ਚੁੱਕੇ ਆ, ਤਾਂ ਹੁਣ ਉਹਨਾਂ ਕੋਲ ਪੈਸੇ ਕਿੱਥੋਂ ਆਉਣਗੇ? ਤਾਂ ਨਿੰਦਰ ਕੌਰ ਨੇ ਮੂੰਹ ਮਰੋੜਦੇ ਹੋਏ ਗੁੱਸੇ ਵਿੱਚ ਕਿਹਾ, ਮੈਨੂੰ ਕੁਝ ਨਹੀਂ ਪਤਾ, ਛੇਤੀ ਆਪਣੇ ਪੇਕੇ ਜਾਣ ਦਾ ਇੰਤਜ਼ਾਮ ਕਰ ਲੈ ਤੇ ਆਪਣੇ ਪਿਓ ਨੂੰ ਜਾ ਕੇ ਕਹਿ ਦਵੀਂ ਉਹਨਾਂ ਦੇ ਜਵਾਈ ਤੇ ਇੰਨਾ ਬੋਝ ਪੈ ਗਿਆ ਆ, ਤਾਂ ਉਹ ਇਹਨਾਂ ਇੰਨੀ ਵੀ ਮਦਦ ਨਹੀਂ ਕਰ ਸਕਦੇ। ਰਾਜਵੀਰ ਇਹ ਸੁਣ ਕੇ ਪਰੇਸ਼ਾਨ ਹੋ ਗਈ। ਉਹਨੇ ਕਹਿ ਤਾਂ ਦਿੱਤਾ ਕਿ ਉਹ ਆਪਣੇ ਪਿਤਾ ਨਾਲ ਇਸ ਬਾਰੇ ਕੋਈ ਗੱਲ ਨਹੀਂ ਕਰੂਗੀ, ਪਰ ਉਹਨੂੰ ਪਤਾ ਸੀ ਕਿ ਸੱਸ ਇੰਨੀ ਛੇਤੀ ਮੰਨਣ ਵਾਲੀ ਨਹੀਂ ਆ। ਲਵਪ੍ਰੀਤ ਵਿਆਹ ਦੇ ਖਰਚੇ ਦੀ ਲਿਸਟ ਬਣਾ ਰਿਹਾ ਸੀ। ਉਦੋਂ ਹੀ ਕੋਮਲ ਨੇ ਆ ਕੇ ਕਿਹਾ, ਵੀਰ ਮੇਰੇ ਸਹੁਰਿਆਂ ਨੇ ਕਿਹਾ ਆ ਕਿ ਫਰਨੀਚਰ ਪਹਿਲਾਂ ਹੀ ਭੇਜ ਦਿਓ, ਕਿਉਂਕਿ ਬਾਅਦ ਵਿੱਚ ਸੈੱਟ ਕਰਨਾ ਮੁਸ਼ਕਲ ਹੋ ਜਾਂਦਾ ਆ, ਤੇ ਸਾਰਿਆਂ ਦੇ ਸਾਈਜ਼ ਵੀ ਭੇਜ ਦਿੱਤੇ ਆ ਤੇ ਕੱਪੜੇ ਵੀ ਪਹਿਲਾਂ ਹੀ ਭੇਜਣ ਨੂੰ ਕਹਿ ਦਿੱਤਾ ਆ। ਲਵਪ੍ਰੀਤ ਇਸ ਗੱਲ ਤੋਂ ਗੁੱਸੇ ਵਿੱਚ ਆ ਗਿਆ ਤੇ ਬੋਲਿਆ, ਤੈਨੂੰ ਨਹੀਂ ਪਤਾ ਇੰਨੇ ਦਿਨ ਪਹਿਲਾਂ ਫਰਨੀਚਰ ਕੌਣ ਭੇਜਦਾ ਹੁੰਦਾ ਆ? ਤੇ ਕੀ ਉਹ ਵਿਆਹ ਸਾਡੇ ਕੱਪੜੇ ਪਾ ਕੇ ਵੇਖਣਗੇ? ਮੈਂ ਇਹੋ ਜਿਹੀਆਂ ਫਾਲਤੂ ਦੀਆਂ ਡਿਮਾਂਡਾਂ ਪੂਰੀਆਂ ਨਹੀਂ ਕਰਨਾ ਚਾਹੁੰਦਾ। ਇਹ ਗੱਲ ਸੁਣ ਕੇ ਕੋਮਲ ਪੈਰ ਪਟਕਦੇ ਹੋਏ ਆਪਣੀ ਮਾਂ ਦੇ ਕੋਲ ਗਈ ਤੇ ਉਹਨਾਂ ਸਾਹਮਣੇ ਰੋ ਰੋ ਕੇ ਕਹਿਣ ਲੱਗੀ, ਵੀਰ ਤਾਂ ਚਾਹੁੰਦਾ ਹੀ ਨਹੀਂ ਆ ਕਿ ਮੇਰਾ ਵਿਆਹ ਵਧੀਆ ਹੋ ਜਾਵੇ। ਜੇ ਉਹ ਐਵੇਂ ਕਰੂਗਾ ਤਾਂ ਸਹੁਰੇ ਮੇਰੇ ਨਾਲ ਕੀ ਕਰਨਗੇ? ਤਾਂ ਨਿੰਦਰ ਕੌਰ ਤੁਰੰਤ ਲਵਪ੍ਰੀਤ ਦੇ ਕੋਲ ਉਹਦੇ ਕਮਰੇ ਵਿੱਚ ਗਈ ਤੇ ਬੋਲੀ, ਤੂੰ ਆਪਣੇ ਬੱਚੇ ਦੇ ਖਰਚੇ ਵਿੱਚ ਕਟੌਤੀ ਕਰ ਲਵੀਂ, ਪਰ ਮੇਰੀ ਧੀ ਦੇ ਸਮਾਨ ਵਿੱਚ ਕੋਈ ਕਟੌਤੀ ਕਰਨ ਦੀ ਲੋੜ ਨਹੀਂ ਆ ਤੈਨੂੰ। ਤੇ ਮੁੰਡੇ ਵਾਲੇ ਜਿਵੇਂ ਕਹਿੰਦੇ ਉਵੇਂ ਹੀ ਕਰ। ਇੰਨੀ ਮੁਸ਼ਕਲ ਨਾਲ ਤਾਂ ਇੰਨਾ ਚੰਗਾ ਮੁੰਡਾ ਮਿਲਿਆ ਆ, ਜਿਹਨੂੰ ਲੱਭਣ ਵਿੱਚ ਕੋਮਲ ਦੀ ਕਿੰਨੀ ਉਮਰ ਵੀ ਲੰਘ ਗਈ ਆ। ਹੁਣ ਤੂੰ ਇਹੋ ਜਿਹੀਆਂ ਗੱਲਾਂ ਨਾ ਕਰ। ਉੱਥੇ ਹੀ ਰਾਜਵੀਰ ਬੈਠੀ ਹੋਈ ਸੀ, ਜਿੰਨੇ ਤੁਰੰਤ ਆਪਣੀ ਸੱਸ ਨੂੰ ਕਿਹਾ, ਮੰਮੀ ਜੀ, ਰਿਸ਼ਤੇ ਤਾਂ ਬਹੁਤ ਆਏ ਸੀ, ਪਰ ਕੋਮਲ ਹੀ ਮਨਾ ਕਰ ਦਿੰਦੀ ਸੀ, ਨਹੀਂ ਤਾਂ ਇਹਦਾ ਵਿਆਹ ਟਾਈਮ ਤੇ ਹੋ ਸਕਦਾ ਸੀ। ਨਿੰਦਰ ਕੌਰ ਨੂੰ ਰਾਜਵੀਰ ਦਾ ਬੋਲਣਾ ਚੰਗਾ ਨਹੀਂ ਲੱਗਾ। ਉਹਨੇ ਤੁਰੰਤ ਕਿਹਾ, ਜੇ ਤੂੰ ਜ਼ਿਆਦਾ ਜ਼ਬਾਨ ਚਲਾਈ ਨਾ ਤਾਂ ਤੇਰਾ ਹੀ ਫਰਨੀਚਰ ਭੇਜ ਦੂੰਗੀ। ਹਜੇ ਨਵਾਂ ਹੀ ਤਾਂ ਹੈ, ਥੋੜੀ ਪਾਲਿਸ਼ ਕਰਵਾ ਲਵਾਂਗੇ ਤਾਂ ਦਾਜ ਦਾ ਇੰਤਜ਼ਾਮ ਹੋ ਜਾਊਗਾ। ਰਾਜਵੀਰ ਸੱਸ ਦਾ ਮੂੰਹ ਵੇਖਦੀ ਰਹਿ ਗਈ ਕਿ ਇਹ ਔਰਤ ਆਖਿਰ ਕਿਸ ਮਿੱਟੀ ਦੀ ਬਣੀ ਆ। ਹੁਣ ਨਿੰਦਰ ਕੌਰ ਰੋਜ਼-ਰੋਜ਼ ਰਾਜਵੀਰ ਤੇ ਦਬਾਅ ਪਾਉਣ ਲੱਗੀ ਕਿ ਜਾਂ ਤਾਂ ਕੋਮਲ ਦੇ ਵਿਆਹ ਲਈ ਪੈਸੇ ਆਪਣੇ ਪਿਓ ਕੋਲੋਂ ਲੈ ਕੇ ਆ, ਨਹੀਂ ਤਾਂ। ਰਾਜਵੀਰ ਆਪਣੇ ਪਿਤਾ ਕੋਲੋਂ ਇੰਤਜ਼ਾਮ ਕਰਵਾਉਣ ਲਈ ਤਿਆਰ ਨਹੀਂ ਸੀ, ਕਿਉਂਕਿ ਉਹਦੇ ਪਿਤਾ ਕੋਲ ਹੁਣ ਕੁਝ ਨਹੀਂ ਬਚਿਆ ਸੀ। ਛੇ ਮਹੀਨੇ ਪਹਿਲਾਂ ਹੀ ਤਾਂ ਆਪਣੀ ਧੀ ਦਾ ਵਿਆਹ ਕੀਤਾ ਸੀ ਉਹਨਾਂ ਨੇ। ਕੋਮਲ ਨੇ ਆਪਣੀ ਮਾਂ ਨੂੰ ਸਾਫ਼ ਕਹਿ ਦਿੱਤਾ ਕਿ ਮੈਨੂੰ ਭਾਬੀ ਦਾ ਪੁਰਾਣਾ ਫਰਨੀਚਰ ਨਹੀਂ ਚਾਹੀਦਾ, ਇਹਨਾਂ ਨੂੰ ਕਹੋ ਕਿ ਮੇਰੇ ਲਈ ਨਵਾਂ ਫਰਨੀਚਰ ਬਣਵਾਉਣ। ਲਵਪ੍ਰੀਤ ਮਨ ਹੀ ਮਨ ਇਸ ਗੱਲ ਤੋਂ ਬਹੁਤ ਪਰੇਸ਼ਾਨ ਸੀ ਜੋ ਕੁਝ ਘਰ ਚੱਲ ਰਿਹਾ ਸੀ। ਰਾਜਵੀਰ ਨੇ ਲਵਪ੍ਰੀਤ ਨੂੰ ਕਿਹਾ ਕਿ ਤੇਰੀ ਮਾਂ ਕਿੰਨੀ ਅਜੀਬ ਜਿਹੀਆਂ ਗੱਲਾਂ ਕਰਦੀ ਆ, ਛੇ ਮਹੀਨੇ ਪੁਰਾਣਾ ਫਰਨੀਚਰ ਆਪਣੀ ਧੀ ਦੇ ਘਰ ਭੇਜਣ ਨੂੰ ਤਿਆਰ ਆ, ਜਦ ਕਿ ਇਹ ਵਰਤਿਆ ਗਿਆ ਆ। ਕਹਿੰਦੀ ਆ ਕਿ ਨਹੀਂ ਤਾਂ ਆਪਣੇ ਪੇਕਿਆਂ ਤੋਂ ਪੈਸੇ ਮੰਗਵਾ। ਲਵਪ੍ਰੀਤ, ਤੂੰ ਕੋਈ ਹੱਲ ਕਿਉਂ ਨਹੀਂ ਕੱਢਦਾ? ਇਹ ਸਾਰਾ ਦਿਨ ਮੈਨੂੰ ਤੰਗ ਕਰਦੀ ਆ ਤੇ ਤਾਨੇ ਦਿੰਦੀ ਆ। ਤਾਂ ਲਵਪ੍ਰੀਤ ਨੇ ਕਿਹਾ, ਮੈਂ ਕੋਈ ਹੱਲ ਜ਼ਰੂਰ ਕੱਢੂੰਗਾ, ਤੂੰ ਚਿੰਤਾ ਨਾ ਕਰ। ਉਧਰ ਕੋਮਲ ਨੇ ਆਪਣੀ ਮਾਂ ਨੂੰ ਕਿਹਾ ਕਿ ਮੰਮੀ, ਮੇਰੇ ਕੋਲ ਇੱਕ ਤਰੀਕਾ ਆ ਜਿਹਦੇ ਨਾਲ ਆਪਾਂ ਥੋੜੇ ਬਹੁਤੇ ਪੈਸਿਆਂ ਦਾ ਇੰਤਜ਼ਾਮ ਕਰ ਸਕਦੇ ਹਾਂ। ਉਹਨੇ ਆਪਣੀ ਮਾਂ ਨੂੰ ਰਾਜਵੀਰ ਦੇ ਫਰਨੀਚਰ ਨੂੰ ਵੇਚਣ ਦਾ ਕਿਹਾ। ਉਹ ਕਹਿਣ ਲੱਗੀ, ਮੰਮੀ, ਜੇ ਭਾਬੀ ਆਪਣੇ ਘਰੋਂ ਪੈਸੇ ਲੈ ਕੇ ਨਹੀਂ ਆਈ ਤਾਂ ਆਪਾਂ ਇਹਦਾ ਫਰਨੀਚਰ ਵੇਚ ਕੇ ਨਵਾਂ ਖਰੀਦ ਸਕਦੇ ਹਾਂ। ਜੇ ਥੋੜੇ ਪੈਸੇ ਘਟਣਗੇ ਤਾਂ ਵੀਰ ਕੋਲੋਂ ਲੈ ਲਵਾਂਗੇ, ਬਾਕੀ ਵਿਆਹ ਦਾ ਖਰਚਾ ਵੀਰ ਆਪੇ ਵੇਖ ਲਊਗਾ। ਤੇਰੀ ਬਹੂ ਨੂੰ ਸਬਕ ਸਿਖਾਉਣ ਦਾ ਵਧੀਆ ਮੌਕਾ ਆ, ਇਸ ਤੋਂ ਚੰਗਾ ਮੌਕਾ ਆਪਾਂ ਨੂੰ ਕਦੀ ਨਹੀਂ ਮਿਲਣਾ।
ਨਿੰਦਰ ਕੌਰ ਨੇ ਵੀ ਧੀ ਦੀ ਹਾਂ ਵਿੱਚ ਹਾਂ ਮਿਲਾਉਂਦੇ ਹੋਏ ਕਿਹਾ, ਤੂੰ ਸਹੀ ਕਹਿ ਰਹੀ ਆਂ ਕੋਮਲ, ਜਦੋਂ ਤੱਕ ਇਹਦੇ ਨਾਲ ਕੁਝ ਵੱਡਾ ਨਹੀਂ ਹੋਊਗਾ ਨਾ, ਇਹਦੇ ਮੂੰਹ ਨੂੰ ਤਾਲਾ ਨਹੀਂ ਲੱਗੂਗਾ। ਪਹਿਲਾਂ ਤਾਂ ਆਪਣੇ ਪੇਕਿਆਂ ਦੇ ਨਾਂ ਤੇ ਬਹੁਤ ਉਛਲਦੀ ਸੀ, ਹੁਣ ਪੈਸੇ ਲਿਆਉਣ ਨੂੰ ਕਹਿ ਦਿੱਤਾ ਤਾਂ ਇਹਦੇ ਪੇਕੇ ਭਿਖਾਰੀ ਬਣ ਗਏ ਆ। ਕੋਮਲ ਤੇ ਨਿੰਦਰ ਕੌਰ ਨੂੰ ਤਾਂ ਜਿਵੇਂ ਰਾਜਵੀਰ ਕੋਲੋਂ ਬਦਲਾ ਲੈਣ ਦਾ ਬਹਾਨਾ ਮਿਲ ਗਿਆ ਸੀ। ਇੱਕ ਦਿਨ ਰਾਜਵੀਰ ਨੇ ਲਵਪ੍ਰੀਤ ਨੂੰ ਕਿਹਾ ਕਿ ਮੈਂ ਘਰ ਜਾਣਾ ਆ, ਤਾਂ ਸੱਸ ਨੇ ਇਹ ਸੁਣ ਕੇ ਤੁਰੰਤ ਕਿਹਾ, ਘਰ ਜਾਏਂਗੀ ਤਾਂ ਆਪਣੇ ਪਿਓ ਨਾਲ ਪੈਸਿਆਂ ਦੀ ਗੱਲ ਵੀ ਕਰ ਲਵੀਂ, ਉਹਨਾਂ ਨੂੰ ਕਹਿ ਦਵੀਂ ਕਿ ਦਾਜ ਦਾ ਇੰਤਜ਼ਾਮ ਕਰ ਦੇਣ, ਬਰਾਤ ਦੇ ਖਾਣ ਪੀਣ ਤੇ ਸਵਾਗਤ ਦਾ ਇੰਤਜ਼ਾਮ ਆਪਾਂ ਖੁਦ ਕਰ ਲਵਾਂਗੇ। ਸੁਣਦਿਆਂ ਹੀ ਰਾਜਵੀਰ ਚੁੱਪ ਹੋ ਗਈ ਤੇ ਸੱਸ ਦੀ ਪਰਵਾਹ ਕੀਤੇ ਬਿਨਾਂ ਫਿਰ ਬੋਲੀ, ਮੰਮੀ ਜੀ ਤੁਸੀਂ ਕਦ ਦੇ ਇਸੇ ਗੱਲ ਦੀ ਰਾਟ ਲਾਈ ਆ ਤੇ ਮੈਂ ਵੀ ਤੁਹਾਨੂੰ ਕਹਿ ਦਿੱਤਾ ਆ ਕਿ ਮੈਂ ਆਪਣੇ ਪਾਪਾ ਨਾਲ ਗੱਲ ਨਹੀਂ ਕਰੂੰਗੀ, ਤਾਂ ਕੀ ਤੁਹਾਨੂੰ ਇਹ ਸਮਝ ਨਹੀਂ ਆਉਂਦਾ? ਨਿੰਦਰ ਕੌਰ ਨੇ ਰਾਜਵੀਰ ਨੂੰ ਘੂਰ ਕੇ ਕਿਹਾ, ਸਮਝ ਤਾਂ ਤੇਰੇ ਨਹੀਂ ਆਉਂਦਾ, ਤੈਨੂੰ ਸਭ ਕੁਝ ਪਤਾ ਆ ਕਿ ਲਵਪ੍ਰੀਤ ਕਿਸ ਮੁਸੀਬਤ ਵਿੱਚ ਆ, ਪਰ ਤੂੰ ਕੁਝ ਸੁਣਨ ਨੂੰ ਤਿਆਰ ਹੀ ਨਹੀਂ ਆ। ਤੇ ਤੇਰਾ ਪਿਓ ਜੇ ਥੋੜੇ ਜਿਹੇ ਪੈਸੇ ਦੇ ਵੀ ਦਊਗਾ ਤਾਂ ਉਹਨੂੰ ਕਿਹੜਾ ਘਾਟਾ ਪੈ ਜਾਊਗਾ? ਤੁਹਾਡੀ ਪਿੰਡ ਜ਼ਮੀਨ ਵੀ ਤਾਂ ਹੈਗੀ ਆ, ਪਰ ਸਾਨੂੰ ਹੀ ਝੂਠ ਬੋਲਦੀ ਆ ਤੂੰ ਕਿ ਪੈਸੇ ਨਹੀਂ ਹੈਗੇ ਉਹਨਾਂ ਕੋਲ। ਤਾਂ ਰਾਜਵੀਰ ਨੇ ਜ਼ੋਰ ਨਾਲ ਚਿੱਲਾ ਕੇ ਲਵਪ੍ਰੀਤ ਨੂੰ ਆਵਾਜ਼ ਦਿੱਤੀ ਤੇ ਕਿਹਾ, ਲਵਪ੍ਰੀਤ ਮੈਂ ਤੇਰੀ ਮਾਂ ਦੀ ਗੱਲ ਨਹੀਂ ਮੰਨ ਸਕਦੀ, ਇਹ ਕਦ ਦੀ ਮੇਰੇ ਪਿੱਛੇ ਪਈ ਆ। ਜੇ ਵਿਆਹ ਤੋਂ ਬਾਅਦ ਕੋਮਲ ਦੀ ਨਨਾਣ ਦਾ ਵਿਆਹ ਹੋਵੇ ਤਾਂ ਇਹਦੇ ਸਹੁਰੇ ਵਿਆਹ ਲਈ ਤੇਰੇ ਕੋਲੋਂ ਪੈਸੇ ਮੰਗਣ ਤਾਂ ਕੀ ਤੂੰ ਦੇ ਸਕੇਂਗਾ? ਨਿੰਦਰ ਕੌਰ ਗੁੱਸੇ ਵਿੱਚ ਬੁਖਲਾ ਗਈ ਤੇ ਰਾਜਵੀਰ ਵੱਲ ਆਈ। ਉਹਦਾ ਹੱਥ ਰਾਜਵੀਰ ਤੇ ਉੱਠਦੇ ਉੱਠਦੇ ਰਹਿ ਗਿਆ ਕਿਉਂਕਿ ਲਵਪ੍ਰੀਤ ਆਪਣੀ ਮਾਂ ਨੂੰ ਘੂਰ ਰਿਹਾ ਸੀ। ਨਿੰਦਰ ਕੌਰ ਨੇ ਲਵਪ੍ਰੀਤ ਨੂੰ ਕਿਹਾ, ਆਪਣੀ ਘਰਵਾਲੀ ਦੀ ਜ਼ੁਬਾਨ ਨੂੰ ਲਗਾਮ ਦੇ। ਲਵਪ੍ਰੀਤ, ਭਾਬੀਆਂ ਤਾਂ ਆਪਣੀ ਨਨਾਣ ਲਈ ਜਾਨ ਨਿਛਾਵਰ ਕਰ ਦਿੰਦੀਆਂ ਹੁੰਦੀਆਂ ਆ, ਤੇ ਇੱਕ ਤੇਰੀ ਘਰਵਾਲੀ ਆ ਜਿਹਨੂੰ ਆਪਣੀ ਨਨਾਣ ਲਈ ਕੁਝ ਕਰਦੇ ਹੀ ਮੌਤ ਪੈ ਰਹੀ ਆ, ਇਹ ਸਾਨੂੰ ਕਿਹੋ ਕਿਹੋ ਜਿਹੇ ਜਵਾਬ ਦਿੰਦੀ ਆ। ਤਾਂ ਲਵਪ੍ਰੀਤ ਨੇ ਆਪਣੀ ਮਾਂ ਨੂੰ ਸਮਝਾਉਣ ਦੇ ਇਰਾਦੇ ਨਾਲ ਕਿਹਾ, ਮਾਂ ਤੂੰ ਸਮਝ ਕਿਉਂ ਨਹੀਂ ਰਹੀ? ਮੈਂ ਵੀ ਪੈਸਿਆਂ ਦਾ ਹਿਸਾਬ ਲਾ ਰਿਹਾ ਆ ਤੇ ਮੈਨੂੰ ਵੀ ਡਿਲੀਵਰੀ ਲਈ ਪੈਸੇ ਵੱਖ ਰੱਖਣੇ ਪੈਣਗੇ। ਘਰ ਇਹ ਰੋਜ਼-ਰੋਜ਼ ਦੀ ਲੜਾਈ ਦੇ ਕਾਰਨ ਮੈਂ ਕਰਜ਼ੇ ਲਈ ਵੀ ਅਪਲਾਈ ਕਰ ਦਿੱਤਾ ਆ। ਇਹ ਸੁਣ ਕੇ ਨਿੰਦਰ ਕੌਰ ਗੁੱਸੇ ਵਿੱਚ ਰਾਜਵੀਰ ਨੂੰ ਬੋਲੀ, ਮੇਰਾ ਪੁੱਤ ਸਾਰਿਆਂ ਦਾ ਖਿਆਲ ਰੱਖਦਾ ਆ ਤੇ ਆਪਣੀ ਭੈਣ ਨੂੰ ਕਿੰਨਾ ਪਿਆਰ ਕਰਦਾ ਆ, ਪਰ ਇੱਕ ਤੂੰ ਆ ਜਿਹਨੂੰ ਆਪਣੇ ਪਤੀ ਦੀ ਪਰੇਸ਼ਾਨੀ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਆ।
ਰਾਜਵੀਰ ਇਹਨਾਂ ਸਾਰੀਆਂ ਗੱਲਾਂ ਤੋਂ ਬਹੁਤ ਜ਼ਿਆਦਾ ਤੰਗ ਆ ਗਈ ਸੀ। ਇੱਕ ਤਾਂ ਪਹਿਲਾਂ ਹੀ ਉਹਦਾ ਸੱਤਵਾਂ ਮਹੀਨਾ ਸ਼ੁਰੂ ਹੋ ਗਿਆ ਸੀ, ਜਿਹਦੇ ਕਾਰਨ ਹੁਣ ਉਹਦੇ ਕੋਲੋਂ ਕੰਮ ਨਹੀਂ ਹੁੰਦਾ ਸੀ, ਪਰ ਦੋਵੇਂ ਮਾਂ ਧੀ ਉਹਨੂੰ ਸਾਰਾ ਦਿਨ ਤਾਨੇ ਮਾਰਦੀਆਂ ਰਹਿੰਦੀਆਂ ਸੀ ਤੇ ਉਹਨੂੰ ਪੇਕਿਆਂ ਤੋਂ ਪੈਸੇ ਲਿਆਉਣ ਦਾ ਕਹਿੰਦੀਆਂ ਰਹਿੰਦੀਆਂ ਸੀ। ਇੱਕ ਦਿਨ ਨਿੰਦਰ ਕੌਰ ਦੇ ਘਰ ਉਹਨਾਂ ਦੀ ਗਵਾਂਢਣ ਆਈ ਤੇ ਬਹਿ ਕੇ ਨਿੰਦਰ ਕੌਰ ਨਾਲ ਗੱਲਾਂ ਕਰਨ ਲੱਗੀ। ਇਸ ਹਾਲਤ ਵਿੱਚ ਰਾਜਵੀਰ ਨੂੰ ਕੰਮ ਕਰਦੇ ਵੇਖ ਕੇ ਗਵਾਂਢਣ ਨੇ ਕਿਹਾ, ਨਿੰਦਰ, ਤੇਰੀ ਬਹੂ ਤਾਂ ਮੁਹੱਲੇ ਵਿੱਚ ਸਾਰਿਆਂ ਤੋਂ ਚੰਗੀ ਬਹੂ ਆ। ਵੇਖ ਤਾਂ ਸੱਤਵਾਂ ਮਹੀਨਾ ਲੱਗ ਗਿਆ ਆ, ਪਰ ਹਜੇ ਵੀ ਘਰ ਦਾ ਸਾਰਾ ਕੰਮ ਕਰਦੀ ਆ, ਜਦ ਕਿ ਕੋਮਲ ਨੂੰ ਤੈਨੂੰ ਘਰ ਦਾ ਕੰਮ ਸਿਖਾਉਣਾ ਚਾਹੀਦਾ ਆ। ਉਹ ਵੀ ਤਾਂ ਭਾਬੀ ਨੂੰ ਥੋੜਾ ਆਰਾਮ ਦੇ ਹੀ ਸਕਦੀ ਆ। ਗਵਾਂਢਣ ਦੀ ਗੱਲ ਸੁਣ ਕੇ ਨਿੰਦਰ ਕੌਰ ਨੂੰ ਮਨ ਹੀ ਮਨ ਉਹਦੇ ਤੇ ਗੁੱਸਾ ਆਉਣ ਲੱਗਾ ਤੇ ਉਹਦੇ ਕੋਲੋਂ ਆਪਣੀ ਧੀ ਬਾਰੇ ਕੋਈ ਗੱਲ ਬਰਦਾਸ਼ਤ ਨਾ ਹੋਈ। ਉਹਨੇ ਝੱਟ ਹੀ ਗਵਾਂਢਣ ਨੂੰ ਕਹਿ ਦਿੱਤਾ, ਸਵਾਹ ਚੰਗੀ ਬਹੂ ਮਿਲੀ ਆ, ਦੂਰ ਦੇ ਢੋਲ ਹੀ ਚੰਗੇ ਲੱਗਦੇ ਆ। ਤੂੰ ਨਾਲ ਰਹੇਂਗੀ ਤਾਂ ਤੈਨੂੰ ਪਤਾ ਲੱਗੂਗਾ ਕਿ ਕਿਹੋ ਜਿਹੀ ਆ ਇਹ। ਮੈਂ ਇਹਨੂੰ ਕਿਹਾ ਕਿ ਆਪਣੇ ਪਿਓ ਨੂੰ ਕਹਿ ਕਿ ਕੋਮਲ ਦੇ ਵਿਆਹ 'ਚ ਆਪਣਾ ਘਰ ਉਹਨੂੰ ਦਾਜ ਵਿੱਚ ਦੇ ਦੇਵੇ, ਪਰ ਇਹ ਤਾਂ ਕਹਿਣਾ ਹੀ ਨਹੀਂ ਚਾਹੁੰਦੀ। ਤੇ ਜਦੋਂ ਮੈਂ ਇਹਦੇ ਪਿਓ ਨੂੰ ਕਿਹਾ ਤਾਂ ਪਿਓ ਨੇ ਵੀ ਸਾਫ਼-ਸਾਫ਼ ਕਹਿ ਦਿੱਤਾ ਕਿ ਤੁਹਾਡੀ ਧੀ ਆ, ਖੁਦ ਹੀ ਖਰਚਾ ਕਰੋ। ਬਿਮਲਾ, ਬਿਨਾਂ ਪਿਓ ਦੀ ਔਲਾਦ ਦੇ ਨਾਲ ਇਹੋ ਹੁੰਦਾ ਆ। ਜੇ ਕੋਮਲ ਦੇ ਪਾਪਾ ਜਿੰਦਾ ਹੁੰਦੇ ਤਾਂ ਮੈਨੂੰ ਕਿਸੇ ਕੋਲੋਂ ਉਮੀਦ ਨਾ ਮੰਗਣੀ ਪੈਂਦੀ, ਮਦਦ ਨਾ ਮੰਗਣੀ ਪੈਂਦੀ। ਰਾਜਵੀਰ ਜਿਵੇਂ ਹੀ ਗਵਾਂਢਣ ਨੂੰ ਚਾਹ ਦੇਣ ਆਈ ਤਾਂ ਗਵਾਂਢਣ ਨੇ ਰਾਜਵੀਰ ਨੂੰ ਕਿਹਾ, ਪੁੱਤ, ਵਿਆਹ ਤੋਂ ਬਾਅਦ ਸਹੁਰਿਆਂ ਨੂੰ ਪੂਰੀ ਅਹਿਮੀਅਤ ਦੇਣੀ ਚਾਹੀਦੀ ਆ। ਇਹ ਤੇਰੀ ਸੱਸ ਆ, ਇਹਦੀ ਗੱਲ ਟਾਲੇਂਗੀ ਤਾਂ ਰੱਬ ਵੀ ਬੁਰਾ ਮੰਨ ਜਾਊਗਾ। ਤੇ ਤੇਰੀ ਨਨਾਣ ਤਾਂ ਤੇਰਾ ਇੰਨਾ ਸਾਥ ਦਿੰਦੀ ਆ। ਤੈਨੂੰ ਸੱਤਵਾਂ ਮਹੀਨਾ ਲੱਗਾ ਆ, ਤੈਨੂੰ ਇਸ ਹਾਲਤ ਵਿੱਚ ਜ਼ਿਆਦਾ ਕੰਮ ਕਰਨਾ ਚਾਹੀਦਾ ਆ। ਜੇ ਤੂੰ ਕਰਦੀ ਆ ਤਾਂ ਹੀ ਤੇਰਾ ਇੰਨਾ ਵਜ਼ਨ ਨਹੀਂ ਵਧੂਗਾ। ਗਵਾਂਢਣ ਰਾਜਵੀਰ ਨੂੰ ਇਹ ਗੱਲਾਂ ਕਹਿ ਰਹੀ ਸੀ ਤੇ ਨਿੰਦਰ ਕੌਰ ਕੁਝ ਨਹੀਂ ਕਹਿ ਰਹੀ ਸੀ। ਰਾਜਵੀਰ ਨੂੰ ਬਹੁਤ ਬੁਰਾ ਲੱਗ ਗਿਆ ਰਿਹਾ ਸੀ, ਕਿਉਂਕਿ ਇਹਨਾਂ ਵਿੱਚੋਂ ਇੱਕ ਵੀ ਗੱਲ ਸੱਚ ਨਹੀਂ ਸੀ। ਗਵਾਂਢਣ ਤਾਂ ਚਲੀ ਗਈ, ਪਰ ਉਹ ਮਨ ਹੀ ਮਨ ਇਸ ਗੱਲ ਨਾਲ ਸੜ ਰਹੀ ਸੀ। ਉਹਨੇ ਕਮਰੇ ਵਿੱਚ ਜਾ ਕੇ ਇੱਕ ਬੈਗ ਵਿੱਚ ਕੁਝ ਕੱਪੜੇ ਰੱਖੇ ਤੇ ਚੁੱਪਚਾਪ ਨਿਕਲ ਗਈ। ਉਹਨੇ ਆਟੋ ਵਿੱਚ ਬਹਿ ਕੇ ਲਵਪ੍ਰੀਤ ਨੂੰ ਫੋਨ ਕਰਕੇ ਕਿਹਾ ਕਿ ਮੈਂ ਮਾਂ ਦੇ ਘਰ ਚੱਲੀ ਆਂ, ਤੂੰ ਆਪਣੀ ਮਾਂ ਨੂੰ ਦੱਸ ਦਈਂ। ਤਾਂ ਲਵਪ੍ਰੀਤ ਫੋਨ ਤੇ ਹੀ ਰਾਜਵੀਰ ਤੇ ਨਾਰਾਜ਼ ਹੋਣ ਲੱਗਾ ਕਿ ਤੂੰ ਬਿਨਾਂ ਦੱਸੇ ਕਿਉਂ ਚਲੀ ਗਈ ਆਂ? ਤਾਂ ਰਾਜਵੀਰ ਨੇ ਝੱਟ ਕਿਹਾ ਕਿ ਇਹਦਾ ਜਵਾਬ ਤੂੰ ਆਪਣੀ ਮਾਂ ਨੂੰ ਹੀ ਪੁੱਛ ਲਈਂ, ਉਹ ਮੁਹੱਲੇ ਦੀਆਂ ਔਰਤਾਂ ਦੇ ਨਾਲ ਮੇਰੀ ਬੁਰਾਈ ਕਰਦੀ ਆ। ਜੇ ਮੈਂ ਬੁਰੀ ਆ ਤਾਂ ਬੁਰੀ ਹੀ ਸਹੀ। ਉਧਰ ਨਿੰਦਰ ਕੌਰ ਸ਼ਾਮ ਨੂੰ ਚਾਹ ਲਈ ਰੌਲਾ ਪਾ ਰਹੀ ਸੀ ਤੇ ਕੋਮਲ ਨੂੰ ਬੋਲੀ ਕਿ ਜਾ ਕੇ ਵੇਖ, ਇਹ ਮਹਾਰਾਣੀ ਹਜੇ ਤੱਕ ਸੋ ਕੇ ਨਹੀਂ ਉੱਠੀ, ਸ਼ਾਮ ਦੀ ਚਾਹ ਦਾ ਵੇਲਾ ਹੋ ਗਿਆ ਆ ਤੇ ਬਿਸਤਰਾ ਹੀ ਨਹੀਂ ਛੱਡਦੀ।
ਭਲਾ ਸਾਰਾ ਦਿਨ ਕੌਣ ਸੌਂਦਾ ਆ? ਕੋਮਲ ਨੇ ਆ ਕੇ ਕਿਹਾ ਕਿ ਉਹ ਕਮਰੇ ਵਿੱਚ ਨਹੀਂ ਆ। ਫਿਰ ਕੋਮਲ ਨੇ ਪੂਰੇ ਘਰ 'ਚ ਵੇਖਿਆ, ਪਰ ਜਦੋਂ ਰਾਜਵੀਰ ਕਿਤੇ ਨਾ ਮਿਲੀ ਤਾਂ ਨਿੰਦਰ ਕੌਰ ਦਾ ਪਾਰਾ ਹਾਈ ਹੋ ਗਿਆ। ਉਹਨੇ ਤੁਰੰਤ ਲਵਪ੍ਰੀਤ ਨੂੰ ਫੋਨ ਕਰਕੇ ਕਿਹਾ ਕਿ ਹੁਣ ਇਹ ਮਹਾਰਾਣੀ ਬਿਨਾਂ ਦੱਸੇ ਘਰੋਂ ਵੀ ਗਾਇਬ ਹੋਇਆ ਕਰੂਗੀ। ਲਵਪ੍ਰੀਤ ਨੇ ਝੱਟ ਕਿਹਾ ਕਿ ਮਾਂ, ਉਹ ਆਪਣੇ ਘਰ ਗਈ ਆ। ਤਾਂ ਇਹ ਸੁਣ ਕੇ ਨਿੰਦਰ ਕੌਰ ਉੱਚੀ ਆਵਾਜ਼ ਵਿੱਚ ਬੋਲੀ, ਇਹ ਘਰ ਆ, ਕੋਈ ਧਰਮਸ਼ਾਲਾ ਨਹੀਂ ਆ ਜਿਹੜਾ ਆਪਣੀ ਮਰਜ਼ੀ ਨਾਲ ਚਲੀ ਗਈ ਆ। ਹੁਣ ਆਊਗੀ ਤਾਂ ਉਹਨੂੰ ਵੜਨ ਨਹੀਂ ਦੇਣਾ ਮੈਂ। ਫੋਨ ਕੱਟਦਿਆਂ ਹੀ ਕੋਮਲ ਨੇ ਆਪਣੀ ਮਾਂ ਨੂੰ ਕਿਹਾ, ਮਾਂ, ਕਿਤੇ ਇਵੇਂ ਤਾਂ ਨਹੀਂ ਕਿ ਉਹ ਆਪਣੇ ਘਰ ਪੈਸੇ ਮੰਗਣ ਗਈ ਹੋਵੇ? ਇਹ ਸੁਣ ਕੇ ਨਿੰਦਰ ਕੌਰ ਸੋਚਣ ਲੱਗੀ ਕਿ ਜੇ ਇਵੇਂ ਹੋਇਆ ਤਾਂ ਵਧੀਆ ਆ। ਦੋਵੇਂ ਮਾਂ ਧੀ ਖੁਦ ਹੀ ਇਸ ਖੁਸ਼ੀ ਵਿੱਚ ਘਰ ਦੇ ਕੰਮ ਕਰਨ ਲੱਗੀਆਂ ਕਿ ਰਾਜਵੀਰ ਆਪਣੇ ਘਰ ਪੈਸੇ ਮੰਗਣ ਗਈ ਆ। ਪਰ ਲਵਪ੍ਰੀਤ ਨੇ ਰਾਤ ਨੂੰ ਆ ਕੇ ਜਦੋਂ ਨਿੰਦਰ ਕੌਰ ਨੂੰ ਕਿਹਾ ਕਿ ਮੰਮੀ, ਉਹ ਇੱਥੋਂ ਗੁੱਸੇ ਵਿੱਚ ਗਈ ਆ, ਤੈਨੂੰ ਪਤਾ ਨਹੀਂ ਆ ਕਿ ਤੂੰ ਮਹੱਲੇ ਦੀਆਂ ਔਰਤਾਂ ਨਾਲ ਕਿਹੋ ਕਿਹੋ ਜਿਹੀਆਂ ਗੱਲਾਂ ਕਰਦੀ ਰਹਿੰਦੀ ਆ। ਤੇਰੀਆਂ ਇਹਨਾਂ ਗੱਲਾਂ ਕਰਕੇ ਇੱਕ ਦਿਨ ਮੇਰਾ ਘਰ ਉੱਜੜ ਜਾਊਗਾ। ਨਿੰਦਰ ਕੌਰ ਆਪਣੇ ਮੁੰਡੇ ਤੇ ਹੀ ਨਾਰਾਜ਼ ਹੋਣ ਲੱਗੀ ਤੇ ਬੋਲੀ, ਮੈਂ ਕੋਈ ਬੁਰਾਈ ਨਹੀਂ ਕੀਤੀ, ਮੈਂ ਤਾਂ ਉਹ ਦੱਸਿਆ ਸੀ ਜੋ ਹੋਇਆ ਆ ਕਿ ਇਹਦੇ ਕੋਲੋਂ ਅਸੀਂ ਮਦਦ ਮੰਗੀ ਸੀ ਤੇ ਇਹਨੇ ਮਨਾ ਕਰ ਦਿੱਤਾ। ਕੀ ਇਹ ਝੂਠ ਆ? ਲਵਪ੍ਰੀਤ ਆਪਣੀ ਮਾਂ ਨਾਲ ਬਹਿਸ ਨਹੀਂ ਕਰਨਾ ਚਾਹੁੰਦਾ ਸੀ। ਤਿੰਨ ਦਿਨ ਲੰਘ ਗਏ ਤੇ ਰਾਜਵੀਰ ਵਾਪਸ ਨਹੀਂ ਆਈ ਤਾਂ ਕੋਮਲ ਨੇ ਆਪਣੀ ਮਾਂ ਨੂੰ ਕਿਹਾ, ਮਾਂ, ਮੈਂ ਘਰ ਦਾ ਇੰਨਾ ਕੰਮ ਨਹੀਂ ਕਰ ਸਕਦੀ, ਹੁਣ ਘਰ ਕੋਈ ਤੂੰ ਨੌਕਰ ਰੱਖ ਲਾ। ਉਦੋਂ ਹੀ ਰਾਜਵੀਰ ਦੀ ਆਵਾਜ਼ ਆਈ, ਮੈਂ ਦੋ ਦਿਨ ਕੀ ਚਲੀ ਗਈ ਤੇ ਤੁਸੀਂ ਨੌਕਰ ਰੱਖਣ ਲੱਗ ਪਏ। ਮੈਂ ਇਸ ਹਾਲਤ ਵਿੱਚ ਵੀ ਤੁਹਾਡੇ ਹੁਕਮ ਪੂਰੇ ਕਰਦੀ ਆਂ, ਪਰ ਤੁਸੀਂ ਤਾਂ ਮੈਨੂੰ ਨੌਕਰ ਤੋਂ ਜ਼ਿਆਦਾ ਕੁਝ ਸਮਝਿਆ ਹੀ ਨਹੀਂ ਆ। ਨਿੰਦਰ ਕੌਰ ਨੇ ਤੁਰੰਤ ਕਿਹਾ, ਬਕਵਾਸ ਬੰਦ ਕਰ ਆਪਣੀ, ਆਪਣੇ ਆਪ ਨੂੰ ਇੰਨਾ ਮਹਾਨ ਬਣਾਉਣ ਦੀ ਲੋੜ ਨਹੀਂ ਆ। ਬਿਨਾਂ ਦੱਸੇ ਗਈ ਸੀ ਤੇ ਤਿੰਨਾਂ ਦਿਨਾਂ ਬਾਅਦ ਹੀ ਵਾਪਸ ਆ ਗਈ ਆ। ਬੇਸ਼ਰਮੇ, ਤੂੰ ਇੰਨਾ ਵੀ ਨਹੀਂ ਸੋਚਿਆ ਕਿ ਘਰ ਦਾ ਕੀ ਹਾਲ ਹੋਊਗਾ? ਤੇਰੀ ਹਿੰਮਤ ਕਿਵੇਂ ਹੋਈ ਮੈਨੂੰ ਬਿਨਾਂ ਪੁੱਛੇ ਜਾਣ ਦੀ? ਤਾਂ ਰਾਜਵੀਰ ਨੇ ਦੋਵੇਂ ਹੱਥ ਜੋੜ ਕੇ ਕਿਹਾ, ਤੁਸੀਂ ਆਪਣੀ ਇਹ ਇੱਜ਼ਤ ਖੁਦ ਬਣਾਈ ਆ ਤੇ ਤੁਹਾਡੀ ਧੀ ਦਾ ਸਹੁਰੇ ਜਾਂ ਜਾ ਕੇ ਇਸ ਤੋਂ ਵੀ ਬੁਰਾ ਹਾਲ ਹੋਊਗਾ ਜੇ ਇਹਨੇ ਕੋਈ ਕੰਮ ਨਾ ਸਿੱਖਿਆ ਤਾਂ। ਨਿੰਦਰ ਕੌਰ ਇੱਕਦਮ ਉੱਠ ਕੇ ਰਾਜਵੀਰ ਨੂੰ ਥੱਪੜ ਮਾਰਨ ਗਈ ਤਾਂ ਰਾਜਵੀਰ ਨੇ ਉਹਨਾਂ ਦਾ ਹੱਥ ਫੜ ਲਿਆ ਤੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਕੋਮਲ ਦਾ ਫੋਨ ਵੀ ਵੱਜਣ ਲੱਗਾ ਤਾਂ ਉਹ ਵੀ ਛੱਤ ਤੇ ਚਲੀ ਗਈ। ਰਾਜਵੀਰ ਕਮਰੇ ਵਿੱਚ ਗਈ ਤਾਂ ਆਪਣੇ ਕਮਰੇ ਵਿੱਚੋਂ ਆਪਣਾ ਫਰਨੀਚਰ ਗਾਇਬ ਵੇਖ ਕੇ ਉਹਦਾ ਸਿਰ ਚਕਰਾ ਗਿਆ।
ਉਹ ਤੁਰੰਤ ਬਾਹਰ ਆਈ ਤੇ ਆਪਣੀ ਸੱਸ ਨੂੰ ਬੋਲੀ, "ਮੇਰਾ ਸਮਾਨ ਕਿੱਥੇ ਆ?" ਤਾਂ ਨਿੰਦਰ ਕੌਰ ਨੇ ਅੱਖਾਂ ਵਿਖਾਉਂਦੇ ਹੋਏ ਕਿਹਾ, "ਉਹ ਅਸੀਂ ਕੋਮਲ ਦੇ ਸਹੁਰੇ ਭੇਜ ਦਿੱਤਾ ਆ।" ਇਹ ਸੁਣ ਕੇ ਤਾਂ ਰਾਜਵੀਰ ਦੇ ਤਨ ਬਦਨ ਵਿੱਚ ਅੱਗ ਲੱਗ ਗਈ ਸੀ। "ਤੁਹਾਡੀ ਹਿੰਮਤ ਕਿਵੇਂ ਹੋਈ ਮੇਰਾ ਸਮਾਨ ਕੋਮਲ ਦੇ ਸਹੁਰੇ ਭੇਜਣ ਦੀ?" ਸੱਸ ਨੇ ਤੁਰੰਤ ਕਿਹਾ, "ਦਾਜ ਦਾ ਖਰਚਾ ਹੋਰ ਕੌਣ ਕਰਦਾ? ਤੂੰ ਤਾਂ ਆਪਣੇ ਪਿਓ ਕੋਲੋਂ ਫੁੱਟੀ ਕੌੜੀ ਵੀ ਨਹੀਂ ਲਿਆ ਕੇ ਦਿੱਤੀ, ਪਤਾ ਨਹੀਂ ਕਿਹੜੇ ਭਿਖਾਰੀਆਂ ਦੇ ਘਰੋਂ ਆਈ ਆਂ ਤੂੰ।" ਤਾਂ ਰਾਜਵੀਰ ਕੋਲੋਂ ਰਿਹਾ ਨਹੀਂ ਗਿਆ ਤਾਂ ਉਹਨੇ ਜ਼ੋਰ ਨਾਲ ਕਿਹਾ, "ਭਿਖਾਰੀ ਮੈਂ ਨਹੀਂ, ਭਿਖਾਰੀ ਬਲਕਿ ਤੁਸੀਂ ਹੋ ਜਿਹੜੇ ਮੇਰੇ ਪੇਕਿਆਂ ਤੋਂ ਪੈਸੇ ਮੰਗਦੇ ਹੋ। ਕੁੜੀ ਤੁਹਾਡੀ ਆ ਤਾਂ ਖਰਚਾ ਵੀ ਤੁਸੀਂ ਹੀ ਕਰੋਗੇ। ਇੰਨਾ ਹੀ ਦਾਜ ਦੇਣ ਦਾ ਸ਼ੌਂਕ ਸੀ ਤਾਂ ਖੁਦ ਖਰੀਦ ਲੈਂਦੇ। ਮੇਰੇ ਬੈੱਡ, ਡਰੈਸਿੰਗ ਟੇਬਲ ਤੇ ਹੋਰ ਜੋ ਕੁਝ ਵੀ ਸੀ ਮੇਰੇ ਕਮਰੇ ਵਿੱਚ, ਮੈਨੂੰ ਸਾਰਾ ਕੁਝ ਵਾਪਸ ਚਾਹੀਦਾ ਆ, ਨਹੀਂ ਤਾਂ ਮੈਂ ਥਾਣੇ ਚਲੀ ਜਾਊਂਗੀ।" ਨਿੰਦਰ ਕੌਰ ਜ਼ੋਰ ਨਾਲ ਬੋਲੀ, "ਥਾਣੇ ਜਾਏਂਗੀ? ਹੁਣੇ ਦੱਸਦੀ ਆ ਤੈਨੂੰ।" ਉਹਨੇ ਜਿਵੇਂ ਹੀ ਰਾਜਵੀਰ ਦੇ ਵਾਲ ਫੜੇ ਤਾਂ ਛੱਤ ਤੋਂ ਭੱਜ ਕੇ ਆਉਂਦੀ ਹੋਈ ਨਨਾਣ ਕੋਮਲ ਨੇ ਇਹੋ ਜਿਹਾ ਕੁਝ ਕਿਹਾ ਜਿਹਨੂੰ ਸੁਣ ਕੇ ਸੱਸ ਦੇ ਹੋਸ਼ ਉੱਡ ਗਏ ਤੇ ਘਰ ਵਿੱਚ ਹਫੜਾ ਦਫੜੀ ਮਚ ਗਈ। ਕੋਮਲ ਨੇ ਰੋਂਦੇ ਰੋਂਦੇ ਕਿਹਾ ਕਿ ਮੇਰੇ ਸਹੁਰੇ ਵਿਆਹ ਲਈ ਮਨਾ ਕਰ ਰਹੇ ਆ। ਇਹ ਸੁਣ ਕੇ ਤਾਂ ਨਿੰਦਰ ਕੌਰ ਦੀਆਂ ਅੱਖਾਂ ਬਾਹਰ ਆ ਗਈਆਂ ਤੇ ਉਹਦੇ ਪੈਰ ਕੰਬਣ ਲੱਗੇ। ਰਾਜਵੀਰ ਖੜੀ ਖੜੀ ਸਾਰਾ ਤਮਾਸ਼ਾ ਵੇਖ ਰਹੀ ਸੀ ਤਾਂ ਨਿੰਦਰ ਕੌਰ ਉਲਟਾ ਰਾਜਵੀਰ ਤੇ ਹੀ ਵਰਸਣ ਲੱਗੀ, "ਇਹ ਤੇਰੀ ਹੀ ਵਜ੍ਹਾ ਨਾਲ ਹੋਇਆ ਆ, ਤੂੰ ਹੀ ਕੁਝ ਕੀਤਾ ਹੋਣਾ ਆ, ਕਿਉਂਕਿ ਤੂੰ ਤਾਂ ਪਹਿਲਾਂ ਹੀ ਨਹੀਂ ਚਾਹੁੰਦੀ ਸੀ ਕਿ ਇਹਦਾ ਵਿਆਹ ਹੋਵੇ।" ਉਦੋਂ ਹੀ ਨਿੰਦਰ ਕੌਰ ਦੇ ਫੋਨ ਤੇ ਕੋਮਲ ਦੀ ਸੱਸ ਦਾ ਫੋਨ ਆਇਆ ਤੇ ਨਿੰਦਰ ਕੌਰ ਨੇ ਡਰਦੇ ਡਰਦੇ ਫੋਨ ਚੁੱਕਿਆ। ਉਧਰੋਂ ਕੋਮਲ ਦੀ ਸੱਸ ਨੇ ਕਿਹਾ, "ਭੈਣ ਜੀ, ਅਸੀਂ ਇਹ ਰਿਸ਼ਤਾ ਤੋੜ ਰਹੇ ਹਾਂ ਕਿਉਂਕਿ ਸਾਨੂੰ ਕੁਝ ਇਹੋ ਜਿਹੀਆਂ ਗੱਲਾਂ ਦਾ ਪਤਾ ਲੱਗਿਆ ਆ ਜਿਹਦੇ ਕਾਰਨ ਇਹ ਰਿਸ਼ਤਾ ਨਹੀਂ ਹੋ ਸਕਦਾ। ਅਸੀਂ ਇਹੋ ਜਿਹੀ ਕੁੜੀ ਨੂੰ ਆਪਣੇ ਘਰ ਦੀ ਬਹੂ ਬਣਾ ਕੇ ਨਹੀਂ ਲਿਆ ਸਕਦੇ ਜਿਹੜੀ ਘਰ ਸਾਂਭਣਾ ਹੀ ਨਹੀਂ ਜਾਣਦੀ।" ਰਾਜਵੀਰ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਿਰ ਕੋਮਲ ਦੇ ਨਾਲ ਇਹ ਸਾਰਾ ਕੁਝ ਕਿਹਨੇ ਕੀਤਾ ਆ। ਦਰਅਸਲ ਕੋਮਲ ਦੀ ਸੱਸ ਨੇ ਮੁਹੱਲੇ ਵਿੱਚੋਂ ਪਤਾ ਕੀਤਾ ਸੀ ਤੇ ਸਾਰਿਆਂ ਨੇ ਕੋਮਲ ਦੀ ਇੰਨੀ ਬੁਰਾਈ ਕੀਤੀ ਕਿ ਜਿਹਦੇ ਨਾਲ ਰਿਸ਼ਤਾ ਹੀ ਟੁੱਟ ਗਿਆ। ਹੁਣ ਰਾਜਵੀਰ ਨੂੰ ਤਾਂ ਆਪਣੇ ਫਰਨੀਚਰ ਦੀ ਚਿੰਤਾ ਹੋ ਰਹੀ ਸੀ। ਉਦੋਂ ਹੀ ਲਵਪ੍ਰੀਤ ਵੀ ਘਰ ਆ ਗਿਆ ਕਿਉਂਕਿ ਇਹ ਫੋਨ ਉਹਦੇ ਕੋਲ ਵੀ ਜਾ ਚੁੱਕਿਆ ਸੀ। ਹੁਣ ਲਵਪ੍ਰੀਤ ਤੇ ਨਿੰਦਰ ਕੌਰ ਇੱਕਦਮ ਚੁੱਪ ਬੈਠੇ ਹੋਏ ਸੀ। ਰਾਜਵੀਰ ਨੇ ਆਪਣੀ ਸੱਸ ਨੂੰ ਕਿਹਾ, "ਮੰਮੀ ਜੀ, ਕੀ ਹੋਇਆ? ਹੁਣ ਤੁਹਾਡੇ ਮੂੰਹ ਤੇ ਜਿੰਦੇ ਕਿਉਂ ਲੱਗ ਗਏ ਆ? ਜਦੋਂ ਮੈਂ ਪਹਿਲਾਂ ਹੀ ਕਿਹਾ ਸੀ ਕਿ ਇਹਨੂੰ ਕੁਝ ਸਿਖਾ ਦਿਓ, ਉਦੋਂ ਤਾਂ ਤੁਸੀਂ ਮੈਨੂੰ ਕਿੰਨੀਆਂ ਗੱਲਾਂ ਸੁਣਾਉਂਦੇ ਸੀ, ਪਰ ਅੱਜ ਕੋਮਲ ਦੀ ਇਸੇ ਕਮੀ ਦੇ ਕਾਰਨ ਰਿਸ਼ਤਾ ਟੁੱਟ ਗਿਆ ਆ। ਕਦੋਂ ਤੱਕ ਰਿਸ਼ਤੇ ਕਰੋਗੇ ਤੁਸੀਂ ਕੋਮਲ ਦੇ? ਪਰ ਹੁਣ ਤੁਸੀਂ ਜੋ ਵੀ ਕਰਨਾ ਆ ਉਹ ਇਕੱਲੇ ਕਰਿਓ, ਕਿਉਂਕਿ ਮੈਂ ਇਸ ਘਰ ਵਿੱਚ ਨਹੀਂ ਰਹਿਣਾ। ਤੁਹਾਡਾ ਕੀ ਭਰੋਸਾ ਕਿ ਤੁਸੀਂ ਕਦੋਂ ਮੈਨੂੰ ਪੇਕਿਓ ਪੈਸੇ ਲਿਆਉਣ ਲਈ ਕਹਿ ਦਵੋ। ਦੂਜੇ ਦੀ ਜ਼ਿੰਦਗੀ ਵਿੱਚ ਜ਼ਹਿਰ ਘੋਲਣਾ ਤਾਂ ਤੁਹਾਨੂੰ ਬਹੁਤ ਆਉਂਦਾ ਆ।
ਜਿਵੇਂ ਤੁਸੀਂ ਲਵਪ੍ਰੀਤ ਤੇ ਮੇਰੇ ਵਿੱਚ ਬੋਲਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹੋ। ਲਵਪ੍ਰੀਤ, ਹੁਣ ਮੈਂ ਆਪਣੇ ਘਰ ਉਦੋਂ ਤੱਕ ਰਹਿਣ ਚੱਲੀ ਆਂ ਜਦੋਂ ਤੱਕ ਤੂੰ ਰਹਿਣ ਦਾ ਦੂਜਾ ਇੰਤਜ਼ਾਮ ਨਹੀਂ ਕਰ ਦਿੰਦਾ ਤੇ ਮੇਰਾ ਫਰਨੀਚਰ ਨਹੀਂ ਲੈ ਆਉਂਦਾ। ਆਪਣੀ ਮਾਂ ਦੀ ਇਸ ਹਰਕਤ ਤੋਂ ਬਾਅਦ ਹੁਣ ਲਵਪ੍ਰੀਤ ਦੇ ਕੋਲ ਕੋਈ ਜਵਾਬ ਨਹੀਂ ਸੀ। ਕੁਝ ਦੇਰ ਬਾਅਦ ਰਾਜਵੀਰ ਆਪਣਾ ਸੂਟਕੇਸ ਲੈ ਕੇ ਟੈਕਸੀ ਵਿੱਚ ਬਹਿ ਕੇ ਚਲੀ ਗਈ ਤੇ ਨਿੰਦਰ ਕੌਰ ਮੱਥੇ ਤੇ ਹੱਥ ਰੱਖ ਕੇ ਬੈਠੀ ਰਹੀ। ਕੋਮਲ ਰੋਂਦੇ ਹੋਏ ਆਪਣੇ ਕਮਰੇ ਵਿੱਚ ਚਲੀ ਗਈ ਤੇ ਲਵਪ੍ਰੀਤ ਤੁਰੰਤ ਕਿਰਾਏ ਦੇ ਫਲੈਟ ਲਈ ਕਿਸੇ ਨੂੰ ਫੋਨ ਕਰਨ ਲੱਗਾ। ਰਸਤੇ ਵਿੱਚ ਰਾਜਵੀਰ ਸੋਚਦੀ ਹੋਈ ਜਾ ਰਹੀ ਸੀ ਕਿ ਅੱਜ ਇਹਨਾਂ ਨੇ ਮੇਰਾ ਫਰਨੀਚਰ ਭੇਜ ਦਿੱਤਾ ਆ, ਇਹਨਾਂ ਦਾ ਕੀ ਭਰੋਸਾ, ਕੱਲ੍ਹ ਨੂੰ ਇਹ ਮੇਰਾ ਕਿਹੜਾ ਸਮਾਨ ਚੁੱਕ ਕੇ ਆਪਣੀ ਧੀ ਨੂੰ ਦੇ ਦੇਵੇ। ਇਹਨਾਂ ਨੂੰ ਸਬਕ ਸਿਖਾਉਣ ਲਈ ਇਸ ਤੋਂ ਵਧੀਆ ਰਸਤਾ ਮੇਰੇ ਕੋਲ ਨਹੀਂ ਆ। ਜਦੋਂ ਪੁੱਤ ਕੋਲੋਂ ਦੂਰ ਰਹੂਗੀ ਤਾਂ ਅਕਲ ਟਿਕਾਣੇ ਆ ਜਾਊਗੀ, ਪਰ ਇਹ ਆਪਣਾ ਭਰੋਸਾ ਤਾਂ ਖੋ ਹੀ ਚੁੱਕੀ ਆ। ਦੋ ਦਿਨਾਂ ਬਾਅਦ ਲਵਪ੍ਰੀਤ ਨੇ ਰਾਜਵੀਰ ਨੂੰ ਫੋਨ ਕਰਕੇ ਕਿਹਾ ਕਿ ਫਲੈਟ ਮਿਲ ਗਿਆ ਆ। ਇਹ ਸੁਣ ਕੇ ਰਾਜਵੀਰ ਵਾਪਸ ਆ ਗਈ ਤੇ ਲਵਪ੍ਰੀਤ ਦੇ ਨਾਲ ਫਲੈਟ ਵਿੱਚ ਰਹਿਣ ਲੱਗੀ। ਦੋਵੇਂ ਮਾਂ ਧੀ ਖੜੀਆਂ ਵੇਖਦੀਆਂ ਰਹਿ ਗਈਆਂ। ਉਹਨਾਂ ਨੇ ਰਾਜਵੀਰ ਕੋਲੋਂ ਮਾਫੀ ਮੰਗਣ ਦੀ ਵੀ ਕੋਸ਼ਿਸ਼ ਕੀਤੀ, ਪਰ ਰਾਜਵੀਰ ਵੀ ਹੁਣ ਆਪਣਾ ਦਿਲ ਪੱਥਰ ਕਰਕੇ ਨਿਕਲ ਗਈ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।